ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅਸੀਂ ਸਾਰੇ ਵਧੀਆ ਹਾਂ, ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਦੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਨਵਾਂ ਬਲੌਗ। ਅੱਜ ਤਰੀਕ ਹੋ ਗਈ 22 ਤੇ ਅੱਜ ਹੈਗਾ ਪੀਰਜੋਤ ਦੇ ਸਕੂਲ ਦੇ ਵਿੱਚ ਫੰਕਸ਼ਨ। ਹੁਣ ਟਾਈਮ ਹੋ ਗਿਆ 1:30 ਵੱਜ ਗਿਆ, 2:30 ਵਜੇ ਤੋਂ ਸਟਾਰਟਿੰਗ ਆ। ਮੈਂ ਚੱਲੀ ਹਾਂ ਤੇ ਮੈਂ ਤੇ ਪੀਰਜੋਤ ਦੋਵੇਂ ਜਾ ਰਹੇ ਹਾਂ ਹੁਣ ਅਸੀਂ ਫੰਕਸ਼ਨ ਤੇ। ਤੁਹਾਨੂੰ ਦਿਖਾਵਾਂਗੇ ਅੱਗੇ ਇਹਨਾਂ ਦੇ ਸਕੂਲ ਦਾ ਫੰਕਸ਼ਨ ਵੀ। ਜੇ ਤੁਹਾਨੂੰ ਸਾਡੇ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਆਪਾਂ ਅੱਜ ਦਾ ਨਵਾਂ ਵਲੌਗ। ਐਂਡ ਤੱਕ ਜ਼ਰੂਰ ਬਣੇ ਰਹੋ ਸਾਡੇ ਵਲੌਗ ਦੇ ਨਾਲ। ਲਓ ਜੀ, ਹੁਣ ਅਸੀਂ ਚੱਲੇ ਆਂ ਜੀ। ਫੰਕਸ਼ਨ ਸਟਾਰਟ ਹੋਣ 'ਚ ਹਜੇ ਟਾਈਮ ਆ। ਪਹਿਲਾਂ ਅਸੀਂ ਜਾਵਾਂਗੇ ਰੱਖੜੇ ਮੇਰੀ ਨਣਦ ਆ, ਉਹਦੇ ਕੋਲ ਅੱਧਾ ਕੁ ਘੰਟਾ ਉਹਦੇ ਕੋਲ ਲਾਵਾਂਗੇ। ਫਿਰ ਦੂਜੇ ਰੱਖੜੇ ਮੇਰੀ ਭੂਆ, ਅੱਧਾ ਕੁ ਘੰਟਾ ਉਹਦੇ ਕੋਲ ਲਾਵਾਂਗੇ, ਜਦੋਂ ਤੱਕ 2:30 ਵੱਜ ਜਾਣਗੇ। ਫਿਰ 2:30 ਵਜੇ ਤੱਕ ਪੀਰਜੋਤ ਦੇ ਸਕੂਲ 'ਚ ਲਾ ਕੇ 2 ਕੁ ਘੰਟੇ, ਫਿਰ ਆਪਾਂ ਘਰੇ ਆ ਜਾਵਾਂਗੇ। ਘਰੇ ਵੀ ਕੋਈ ਨਹੀਂ ਹੈਗਾ, ਅਮਨ ਨੂੰ ਵੀ ਹਨੇਰਾ ਹੋ ਜਾਣਾ। ਇੰਨੇ ਆਪਾਂ ਆ ਕੇ ਮਾਲ ਪਸ਼ੂ ਸਾਂਭ ਲਾਂਗੇ। ਮੱਝਾਂ ਮੈਂ ਅੰਦਰ ਕਰ ਦਿੱਤੀਆਂ ਨੇ ਹੁਣ। ਚਲੋ ਜੀ, ਆਜੋ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਚੱਲ ਕੇ, ਨਾਲ ਨਾਲ ਚੱਲਿਓ ਸਰ।
ਅਸੀਂ ਰੁਕੇ ਤੇ ਤੇਲ ਪਾਉਣ ਵਾਸਤੇ ਪੈਟਰੋਲ ਪੰਪ ਤੇ। ਦੇਖੋ ਜੀ, ਤੇਲ ਅਸੀਂ ਪਵਾ ਲਿਆ ਜੀ। ਹੁਣ ਚੱਲਦੇ ਜੀ ਸਕੂਲ, ਉੱਥੇ ਜਾ ਕੇ ਦਿਖਾਉਂਦੇ ਜੀ ਤੁਹਾਨੂੰ ਫੰਕਸ਼ਨ। ਚਲੋ ਚੱਲੀਏ। ਅਸੀਂ ਪਹੁੰਚ ਗਏ ਰੱਖੜੇ ਮੇਰੀ ਭੂਆ ਲਵੇ ਜੀ। ਆ ਜੀ, ਹੁਣ ਤੁਹਾਨੂੰ ਮਿਲਾਉਂਦੇ ਆ ਜੀ। ਚਲੋ ਜੀ, ਆ ਜੀ, ਚੱਲੀਏ।
ਲਓ ਜੀ, ਅਸੀਂ ਪਹੁੰਚ ਗਏ ਪੀਰਜੋਤ ਦੇ ਸਕੂਲ 'ਚ।
Energy balls of love. Delicious, even better than my boiled wheat. See, functions, but love and family, they never do. True, but technology came when human.
ਇਹ ਆ ਪੀਰਜੋਤ ਦਾ school.
And that's how one dinner table connected centuries from bullock cart.
ਬਹੁਤ ਸੋਹਣਾ ਪ੍ਰੋਗਰਾਮ ਬਣਾਇਆ ਕਰਿਆ ਹੋਇਆ, ਪੂਰੀ decoration.
Happy family, happy technology.
ਲਓ ਜੀ, ਤੁਸੀਂ ਵੀ ਖਾ ਲਓ ਪਕੌੜੇ।
ਪੀਰਾ।
ਬੈਠ ਕਿਤੇ ਦੇਖ ਕੇ। ਇੱਧਰ ਆ ਜਾ ਪਿੱਛੇ।
ਲਓ ਜੀ, ਕੌਫੀ ਪੀ ਲਈਏ ਹੁਣ। ਦੇਖੋ ਜੀ।
लेकिन इस आविष्कार की दुनिया में इंसान को ये नहीं पता था कि वो टेक्नोलॉजी के नाम पर अपना दुश्मन पैदा कर रहा है, जिसका नाम था AI। सोचो मत मैं इंसानों के आविष्कार का परिणाम हूँ। इंसानी फितरत को खत्म करना मेरे लिए आसान था।
ਲਓ ਜੀ, ਤੇ ਮੈਂ ਪਹੁੰਚ ਗਈ ਸੀ ਘਰੇ। ਮੈਂ 4:45 ਵਜੇ ਦੇ ਕਰੀਬ ਘਰੇ ਆ ਗਈ ਸੀ ਤੇ ਆ ਕੇ ਚੇਂਜ ਕਰਕੇ ਫਿਰ ਮੱਝਾਂ ਦਾ ਕਰਦੇ ਹਾਂ। ਜਿੰਨੀ ਦੇਰ ਤੱਕ ਨਾ ਨਵੇਂ ਕੱਪੜੇ ਚੇਂਜ ਨਹੀਂ ਕਰਦੇ, ਉਨੀ ਦੇਰ ਤੱਕ ਤਾਂ ਕੋਈ ਕੰਮ ਵੀ ਨਹੀਂ ਔੜਦਾ। ਬਸ ਆਪਣੇ ਘਰ 'ਚ ਵੀ ਨਾ ਨਵੇਂ ਕੱਪੜਿਆਂ ਨਾਲ ਇਹ ਫੀਲਿੰਗ ਜਿਹੀ ਆਈ ਜਾਂਦੀ ਹੁੰਦੀ ਆ ਵੀ ਰਿਸ਼ਤੇਦਾਰੀ 'ਚ ਆਏ ਹੋਏ ਆ, ਆਰਾਮ ਨਾਲ ਕਰਦੇ ਆ ਕੰਮ। ਹੁਣ ਕੱਪੜੇ ਚੇਂਜ ਕਰਕੇ ਹੁਣ ਮੱਝਾਂ ਦਾ ਦੇਖਦੀ ਹਾਂ, ਕਰਦੀ ਹਾਂ। ਤੇ ਮੱਝਾਂ ਨੇ ਵੀ ਉੱਧਰੋਂ ਮੈਂ ਗੇੜਾ ਕੱਢ ਕੇ ਆਈ ਸੀ ਆਉਂਦੀ ਹੋਈ, ਗੋਹਾ ਵੱਢ ਵੱਢ ਨਾਸ ਕਰਿਆ ਪਿਆ। 10-15 ਮਿੰਟ ਵੀ ਲੇਟ ਨਹੀਂ ਹੋਣ ਦਿੰਦੀਆਂ। ਜੇ ਉਹਨਾਂ ਦੇ ਟਾਈਮ ਤੋਂ 10-15 ਕੁ ਮਿੰਟ ਵੀ ਲੇਟ ਹੋ ਜੇ, ਗੇੜੇ ਤੇ ਗੇੜਾ, ਗੇੜੇ ਤੇ ਗੇੜਾ। ਗੋਹੇ ਦਾ ਬੁਰਾ ਹਾਲ ਕਰਿਆ ਪਿਆ। ਹੁਣ ਪਹਿਲਾਂ ਗੋਹਾ ਗੂਹਾ ਇਕੱਠਾ ਕਰਕੇ, ਪਾਣੀ ਪਿਆ ਕੇ ਫਿਰ ਧਾਰਾਂ ਕੱਢਦੀ ਹਾਂ। ਫਿਰ ਕੁੱਤੇ ਬਿੱਲਿਆਂ ਨੂੰ ਸਾਂਭਾਂਗੇ। ਅਮਨ ਅਰ ਪੀਰਜੋਤ ਆਉਣਗੇ ਲੇਟ, ਉਹਨਾਂ ਨੂੰ ਵੱਜ ਜਾਣਗੇ ਕਰੀਬ 7 ਦੇ ਕਰੀਬ ਤਾਂ ਹੋ ਹੀ ਜਾਣਾ ਉਹਨਾਂ ਨੂੰ ਆਉਂਦੇ ਹੋਏ। ਉਦੋਂ ਤੱਕ ਮੈਨੂੰ ਕਰਨਾ ਪੈਣਾ ਸਾਰਾ ਕੰਮ। ਚਲੋ, ਕਰ ਲੈਂਦੇ ਹਾਂ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਧਾਰ ਮੈਂ ਕੱਢ ਲਈ ਆਈ ਤੇ ਆਟਾ ਗੁੰਨਤਾ ਥੋੜ੍ਹਾ ਜਿਹਾ, ਕਿਉਂ ਉਹਨਾਂ ਦਾ ਤਾਂ ਪਤਾ ਨਹੀਂ ਵੀ ਆ ਕੇ ਰੋਟੀ ਖਾਣਗੇ ਜਾਂ ਨਾ। ਚਲੋ, ਫਿਰ ਵੀ ਥੋੜ੍ਹਾ ਜਿਹਾ ਆਟਾ ਗੁੰਨ ਲਿਆ, ਬਹੁਤ ਉਹੀ। ਹੁਣ ਮੈਂ ਕੁੱਤਿਆਂ ਨੂੰ ਦੁੱਧ ਪਾਇਆ ਮੈਂ ਪਹਿਲਾਂ, ਫੇਰ ਪਾਊਂ ਉਹਨਾਂ ਨੂੰ ਰੋਟੀ।
ਹੁਣ ਠੰਡ ਹੋ ਗਈ। ਇੱਕ ਪੱਖਾ ਲਾਇਆ ਹੋਇਆ, ਜੇ ਪੱਖਾ ਨਹੀਂ ਲਾਉਂਦੇ ਫਿਰ ਮੱਖੀਆਂ ਖਾਂਦੀਆਂ ਨੇ ਵੱਢ ਵੱਢ ਕੇ। ਪੱਲੀ ਲਾਉਣੀ ਪਈ ਆ ਹਜੇ ਇਹਨਾਂ ਨੂੰ ਵੀ। ਦੇਖਦੇ ਹਾਂ ਕੱਲ੍ਹ ਨੂੰ ਐਤਵਾਰ ਆ, ਜੇ ਟਾਈਮ ਲੱਗਿਆ ਵਿੱਚ ਦੀ, ਕੱਲ੍ਹ ਨੂੰ ਪੱਲੀ ਲਾਵਾਂਗੇ ਇਹਨਾਂ ਨੂੰ। ਚੱਲ ਬਾਹਰ। ਆਂਟੀ। ਦੁੱਧ ਪੀ ਕੇ ਰੋਟੀ ਖਾ ਕੇ ਬੈਠੀ ਹੈ ਭੈਣ ਜੀ। ਆਂਦੇ ਆਂਟੀ। ਹਾਂਜੀ, ਤੇ ਅੱਜ ਦਿਨ ਹੋ ਗਿਆ ਸੰਡੇ ਦਾ, ਨੈਕਸਟ ਡੇ। ਠੰਡ ਹੋ ਗਈ ਅੱਜ, ਹਲਕੀ ਹਲਕੀ ਧੁੰਦ ਆਈ ਹੋਈ ਆ। ਕਣਕਾਂ ਨੂੰ ਪਾਣੀ ਲਾ ਰਹੇ ਨੇ ਲੋਕ। ਦੇਖਦੇ ਹਾਂ ਅੱਜ ਵਿੱਚ ਦੀ ਟਾਈਮ ਕੱਢ ਕੇ ਮੱਝਾਂ ਨੂੰ ਵੀ ਪੱਲੀਆਂ ਲਾਉਂਦੇ ਆ। ਠੰਡ ਹੋ ਗਈ। ਪ੍ਰਿੰਸ। ਖਾਣ ਨੂੰ ਨਹੀਂ ਹੈਗਾ ਮੇਰੇ ਕੋਲ ਕੁਛ। ਹੋ ਗਈ ਜਦੇ ਖੜ੍ਹੀ। ਅੰਦਰ ਚੱਲਦੇ ਆ, ਬਾਹਰ ਹਵਾ ਚੱਲਦੀ ਹੈ ਠੰਡੀ ਠੰਡੀ। ਟਾਈਮ ਹੋ ਗਿਆ ਜੀ 8:45 ਦਾ। ਛੁੱਟੀ ਵਾਲੇ ਦਿਨ ਤਾਂ ਨਾ ਐਵੇਂ ਲੇਟ ਹੋ ਜਾਂਦੇ ਆ। ਪਹਿਲਾਂ ਤਾਂ ਉੱਠਦੇ 10-15 ਮਿੰਟ ਦਾ ਫਰਕ ਪਾ ਦਿੰਦੇ ਆ ਘੰਟੇ ਵਾਂਗ ਦਾ ਹੀ। ਵੀ ਉੱਠਦੇ ਉੱਠਦੇ ਆ 5 ਵੱਜ ਗਏ ਅੱਜ ਉੱਠਦੇ ਹੋਈ। ਅੱਗੇ 5 ਵੱਜਦੇ ਨੂੰ ਉੱਧਰੋਂ ਮੱਝਾਂ ਦਾ ਸਾਰਾ ਨਿਬੇੜ ਆਈਦਾ। ਫਿਰ ਚਾਹ ਪੀਣ ਬਹਿ ਗਏ, ਘੰਟਾ ਚਾਹ ਪੀਣ ਲੱਗ ਗਏ, ਬੈਠੇ ਰਹੇ ਉੱਥੇ ਹੀ। ਹੁਣ 9 ਵੱਜ ਗਏ, ਹੁਣ ਲੱਗੀ ਆ ਮੈਂ ਸੁੰਬਰਨ। ਉਹ ਆਪਣਾ ਨਿਬੇੜ ਰਹੇ ਨੇ ਬਾਹਰ ਤੋਂ ਕੰਮ। ਫਿਰ ਵਿਆਹ ਜਾਣਾ ਅੱਜ ਉਹਨਾਂ ਦੋਹਾਂ ਬਾਪ ਪੁੱਤਾਂ ਨੇ।
11 ਕੁ ਵਜੇ ਜਾਣਗੇ। ਅਜੇ ਮੇਰੇ ਕੱਪੜੇ ਪਏ ਨੇ ਧੋਣੇ ਵਾਲੇ, ਕੱਲ੍ਹ ਧੋਏ ਨਹੀਂ ਗਏ। ਐਡਾ ਕਰਾ ਪਿਆ ਅੱਜ ਕੱਪੜਿਆਂ ਦਾ। ਕੰਮ ਕੁੰਮ ਮੁਕਾ ਕੇ, ਝਾੜੂ ਪੋਚਾ ਕਰਕੇ ਫੇਰ ਇਹ ਕੱਪੜੇ ਧੋਵਾਂਗੇ। ਸਾਰੀ ਦਿਹਾੜੀ ਐਵੇਂ ਲੰਘ ਜਾਂਦੀ ਆ, ਚਾਹੇ ਸਾਜਰੇ ਉੱਠ ਖੜੋ ਤਾਂ ਵੀ ਕੰਮ ਉਹੀ ਲੇਟ ਟਾਈਮ ਤੇ ਮੁੱਕਣਾ। ਸਾਰਾ ਦਿਨ ਚਲੋ ਚੱਲ, ਚਾਹੇ ਲੇਟ ਉੱਠ ਜਾਓ, ਕੰਮੇ ਨਹੀਂ ਸੈੱਟ ਆਉਂਦੇ ਸਾਰਾ ਦਿਨ। ਨਾਲੇ ਕੰਮ ਨਹੀਂ ਕੋਈ, ਕੰਮਾਂ ਦਾ ਨਾਂ ਨਹੀਂ ਹੈਗਾ। ਚਲੋ ਜੀ, ਮੈਂ ਸੁੰਬਰ ਦਵਾਂ, ਫਿਰ ਕਰਦੇ ਹਾਂ ਗੱਲ ਤੁਹਾਡੇ ਨਾਲ। ਲਓ ਜੀ, 1:30 ਵੱਜ ਗਿਆ। ਮੈਂ ਹਜੇ ਕੱਪੜੇ ਹੀ ਧੋ ਰਹੀ ਹਾਂ। ਦੋ ਵਾਰ ਦੇ ਧੋਤੇ, ਇੱਕ ਵਾਰ ਦੇ ਰਹਿੰਦੇ ਨੇ, ਉਹ ਪਾਏ ਹੋਏ ਨੇ ਮਸ਼ੀਨ 'ਚ ਹਜੇ। ਟਾਈਮ ਹੋ ਗਿਆ 1:30 ਦਾ। ਉਹ ਚਲੇ ਗਏ ਨੇ ਵਿਆਹ ਨੂੰ। ਮੈਂ ਹਜੇ ਸਵੇਰ ਦੀ ਰੋਟੀ ਵੀ ਨਹੀਂ ਖਾਧੀ। ਹੁਣ ਦੇਖਦੀ ਹਾਂ, ਹੁਣ ਚੌਲ ਬਣਾ ਕੇ ਖਾਂਦੀ ਹਾਂ ਨੂਣ ਮਿਰਚ ਵਾਲੇ ਥੋੜ੍ਹੇ ਜਿਹੇ। ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵਲੌਗ the and. ਹੁਣ ਮੇਰਾ ਟਾਈਮ ਲੱਗਣਾ ਨਹੀਂ, ਕਿਉਂ ਮੇਰੇ ਕੱਪੜੇ ਰਹਿੰਦੇ ਨੇ ਧੋਣੇ ਵਾਲੇ, ਫਿਰ ਇੰਨੇ ਮੱਝਾਂ ਦਾ ਹੋ ਜਾਣਾ ਟਾਈਮ, ਉਹਨਾਂ ਨੂੰ ਵੀ 4:30, 5 ਵੱਜ ਜਾਣਗੇ ਆਉਂਦੇ ਹੋਏ ਵਾਪਸ ਵਿਆਹ ਤੋਂ। ਚਲੋ ਜੀ, ਕੱਲ੍ਹ ਨੂੰ ਫੇਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਲਈ। ਤਦ ਤੱਕ ਲਈ ਧੰਨਵਾਦ ਜੀ।